ਅੱਛਾ ਭਾਜੀ, ਹੁਣ ਤੁਸੀਂ ਨਵਾਂ ਮਿਊਜ਼ਿਕ ਸੁਣਦੇ ਹੋ? ਨਵੇਂ ਮੁੰਡਿਆਂ ਨੂੰ ਸੁਣਿਆ?
ਘੱਟ ਯਾਰ, ਬਹੁਤ ਘੱਟ ਯਾਰ।
ਘੱਟ। ਮੈਂ ਪੁੱਛੇ ਬਾਈ ਨੂੰ ਨਾਮ, ਕਹਿੰਦੇ ਯਾਰ ਮੈਂ ਨਹੀਂ ਜਾਣਦਾ।
ਹਾਂ, ਨਹੀਂ, ਬਹੁਤ ਘੱਟ। ਮੈਂ ਪਹਿਲਾਂ ਤੋਂ ਹੀ ਬਹੁਤ ਘੱਟ ਆ। ਮੈਂ ਪੁਰਾਣੇ ਗਾਣੇ ਬਹੁਤ ਸੁਣੇ ਤੇ
ਯਾਰ ਤੁਸੀਂ ਗਾਣੇ ਗੁਣੇ ਕੱਢਣੇ ਕਿਉਂ ਵਿੱਚ ਬੰਦ ਜੇ ਕਰਤੇ?
ਮੈਂ ਵੀ ਅੱਕ ਗਿਆ ਸੀ ਮੈਂ ਇੰਡਸਟਰੀ ਤੋਂ ਬਿਲਕੁਲ ਹੀ, ਮਿਊਜ਼ਿਕ ਤੋਂ ਆਪ।
ਤੁਹਾਨੂੰ ਵਧੀਆ ਨਹੀਂ ਲੱਗਦਾ ਨੇਮ ਫੇਮ, ਗਾਣੇ ਆ ਰਹੇ ਆ ਬਈ ਇੱਧਰ ਘੁੰਮ ਰਹੇ ਆ?
ਨਹੀਂ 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 ਨਹੀਂ, ਬਿਲਕੁਲ ਹੀ
ਕਿਉਂਕਿ ਤੁਸੀਂ ਦੇਖੋ ਯਾਰ, ਪੈਸਾ ਪੂਸਾ ਤਾਂ ਤੁਸੀਂ ਲਗਜ਼ਰੀ ਪਹਿਲਾਂ ਹੀ ਦੇਖਿਆ ਹੋਇਆ ਸੀ ਬਚਪਨ 'ਚ ਹੀ, ਹੈਨਾ?
ਸਾਰਾ ਕੁਝ ਦੇਖਿਆ ਯਾਰ। ਹੂੰ
ਠੀਕ ਆ, ਤੇ
ਆ ਮੈਨੂੰ ਲੱਗਦਾ ਵੀ ਕਈ ਵਾਰੀ ਬੰਦੇ ਨੂੰ, ਅੱਛਾ ਅਮਨ ਤੂੰ ਮੈਨੂੰ ਕਰੈਕਟ ਕਰ ਸਕਦਾ, ਮੈਨੂੰ ਕਈ ਵਾਰੀ ਲੱਗਦਾ ਵੀ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਜਦੋਂ ਹੁਣ that's it, you done.
ਹੂੰ ਹੂੰ
ਜਦੋਂ ਐਗਜ਼ਾਮਪਲ ਦਾੜ੍ਹੀ ਰੰਗਣੀ ਪੈਂਦੀ ਵਾਰ-ਵਾਰ, ਕੀ ਪਤਾ ਵੀ ਮੇਰਾ ਟਾਈਮ ਫਿਨਿਸ਼ ਆ।
ਜੀ
ਮੈਨੂੰ ਕਈ ਵਾਰੀ ਇਹ ਇਹ ਹੋਣ ਲੱਗ ਪੈਂਦਾ। ਜਿਵੇਂ ਹੁਣ ਐਤਕੀ ਜਿਹੜੀ ਹੁਣ ਐਲਬਮ ਕੀਤੀ ਆ ਅਮਨ ਅਮਨ ਬਾਈ ਨਾਲ ਹੇਅਰ ਨਾਲ, ਯਾਰ ਮੈਂ ਬਿਲਕੁਲ ਹੀ ਇੰਟਰਸਟ ਸੀਗਾ ਮੇਰਾ, ਹੈ ਹੀ ਨਹੀਂ ਸੀਗਾ।
ਜੀ ਹੂੰ ਅੱਛਾ।
ਵੀ ਮੈਨੂੰ ਇਹ ਫੀਲ ਹੁੰਦਾ ਵੀ I've got nothing to offer this industry no more, we that's it ਮੇਰੇ ਵੱਲੋਂ। ਉੱਦਾਂ ਦਾ ਮੈਂ ਕੱਢੀ ਜਾਂਦਾ ਠੀਕ ਆ, ਪਰ ਮੈਂ ਆਪਦੇ ਆਪ ਨੂੰ ਫੂਲ ਕਰ ਰਿਹਾ ਵੀ why am I doing it, what's the reason?
ਹੂੰ ਹੂੰ
ਜਾਂ ਤਾਂ ਕੋਈ ਚੀਜ਼ ਚੱਲੇ ਜਾਂ ਨਾ, you understand? ਮੈਂ ਐਵੇਂ ਜਾ ਕੇ ਮੁੜ ਕੇ ਪੋਸਟ ਪਾ ਦਵਾਂ ਵੀ ਮੇਰਾ ਗਾਣਾ ਹਿੱਟ ਬਹੁਤ ਹੋਇਆ, thank you ਵੀ, ਧੰਨਵਾਦ ਸਾਰਿਆਂ ਨੂੰ, ਜਦੋਂ ਹੋਇਆ ਹੀ ਨਹੀਂ ਯਾਰ।
ਜੀ ਜੀ। ਪਰ ਮੈਨੂੰ ਲੱਗਦਾ ਭਾਜੀ ਹੁਣ ਆਉਣੇ ਆ ਤੁਹਾਡੇ ਗਾਣੇ, ਤੇ ਉਹ ਕਰਿਓ ਕੋਸ਼ਿਸ਼ ਦਿਲੋਂ ਜੇ ਬਣਾ ਕੇ ਦੇਖੋ ਗਾਣੇ ਯਾਰ।
ਦੇਖੋ ਦੇਖੋ ਦੇਖੋ, ਰੱਬ ਦੀ ਕੀ ਮਰਜ਼ੀ ਹੈ ਕੀ ਪਰ ਹਾਂ ਹਾਂ
ਹਾਂ ਯਾਰ, ਬਹੁਤ ਪਿਆਰ ਕਰਦੇ ਆ ਤੁਹਾਨੂੰ। ਕਈ ਵਾਰ ਲੱਗਦਾ ਹੁੰਦਾ ਯਾਰ ਮੈਂ ਪੁਰਾਣਾ ਯਾਰ, ਹੁਣ ਨਵੇਂ ਆ ਗਏ। ਨਹੀਂ ਭਾਜੀ, ਪੁਰਾਣੇ ਖੁੰਡ ਪੁਰਾਣੇ ਹੁੰਦੇ ਆ, ਜੋ ਤਜਰਬੇ ਨਾਲ ਤੁਸੀਂ ਕਰ ਦੇਣੀਆਂ ਚੀਜ਼ਾਂ।
ਹੂੰ
ਤੇ ਮੇਰੀ ਵਿਸ਼ ਮੈਂ ਕਰਦਾ ਕਿ ਤੁਸੀਂ ਕੱਢੋ ਗਾਣੇ ਯਾਰ ਘੈਂਟ ਘੈਂਟ ਵੀ।
ਹਾਂ, thank you ਅਮਨ, ਯਾ ਦੇਖਦੇ ਹਾਂ। ਪਰ ਲੱਗ ਜਿਵੇਂ ਮੈਂ ਕਿਹਾ ਹੁਣ ਆਪਣੀ ਦੋ ਚਾਰ ਹੈਗੇ ਮਿੱਤਰ ਜਿਹੜੇ ਬਾਹਲਾ ਮੈਨੂੰ ਪੁਸ਼ ਕਰ ਰਹੇ ਆ ਨਾ, ਤੇ ਦੇਖੋ ਕੀ ਕਰਦੇ।
ਹੂੰ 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 ਉਹ ਸਰਕਲ ਚ ਆਓ, ਮੈਨੂੰ ਲੱਗਦਾ ਰੋਜ਼ ਮਿਲੋ ਕ੍ਰੀਏਟਿਵ ਪੀਪਲ ਨੂੰ।
ਹਾਂ ਹਾਂ ਹਾਂ
ਮੈਂ ਇੰਸਟਾਗ੍ਰਾਮ ਖੋਲਿਆ ਤੁਹਾਡਾ, ਆਪਣੇ ਅੜਤਾਲੀ ਮਿਊਚੁਅਲ ਫਰੈਂਡ ਨੇ, ਅੜਤਾਲੀ, ਤੇ ਉਹ ਉਹਦੇ ਵਿੱਚ ਜਿਹੜੇ ਮੇਰੇ ਬ੍ਰਦਰ ਜਾਂ ਫੈਮਿਲੀ ਮੈਂਬਰ ਸੀਗੇ ਉਹ ਸਾਰੇ ਪੰਜਾਹ ਪਲੱਸ ਜਾਂ ਪੰਤਾਲੀ ਉਹ ਲਏ।
ਅੜਤਾਲੀ ਕਹਿੰਦੇ? ਅੱਛਾ। ਹੂੰ ਹੂੰ
ਮੈਂ ਕਿਹਾ ਅੱਛਾ ਦੇਖ ਲਾ, ਮੇਰਾ ਭਰਾ ਵੀ ਫੋਲੋ ਕਰਦਾ ਤੁਹਾਨੂੰ, ਉਹ ਹੁਣ ਛੱਤੀ ਇਅਰਸ ਆ, ਤੇ ਮੈਂ ਕਿਹਾ ਛੱਤੀ ਸਾਲਾਂ ਦਾ ਇੱਕ ਬਈ ਉਹ ਤੁਹਾਨੂੰ ਹਜੇ ਵੀ ਸੁਣਦੇ ਆ, ਤੁਹਾਡੀ ਪੋਸਟ ਦੇਖਣਾ ਚਾਹੁੰਦੇ ਆ।
ਹੂੰ ਹਾਂ ਹਾਂ ਹੂੰ
ਤੇ ਉਸ ਤੋਂ ਬਾਅਦ ਕਾਫੀ ਜਿਹੜੇ ਨਵੇਂ ਮੁੰਡੇ ਇੰਡਸਟਰੀ ਦੇ ਤੇ ਨਾਈਨਟੀਜ਼ ਜਾਂ ਦੋ ਹਜ਼ਾਰ ਦਸ ਵਾਲੇ, ਦੋ ਹਜ਼ਾਰ ਦਸ ਤੋਂ ਲੈ ਕੇ ਪੰਦਰਾਂ ਅਠਾਰਾਂ ਵਾਲੇ, ਉਹ ਵੀ ਤੁਹਾਨੂੰ ਫੋਲੋ ਕਰਦੇ ਪਏ।
ਹੂੰ ਹੂੰ ਹੂੰ
ਫੋਲੋ ਕਰਨਾ ਮਤਲਬ ਇਹ ਹੁੰਦਾ ਵੀ ਯਾਰ ਅਸੀਂ ਇਹਨੂੰ ਦੇ ਇਹਨੂੰ ਸੁਣ ਕੇ, ਆਹ ਬੰਦੇ ਨੂੰ ਸੁਣ ਕੇ ਅਸੀਂ ਇੰਸਪਾਇਰ ਹੋ ਕੇ ਵੀ ਫਿਰ ਆਪਣੇ ਗਾਣੇ ਕੱਢੇ, ਵੀ ਅਸੀਂ ਜ਼ਿਆਦਾ ਗਾਣੇ ਕੱਢ ਲਏ ਤਾਂ ਅਸੀਂ ਹਾਈਲਾਈਟ ਹੋ ਗਏ।
ਹੂੰ
ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਕੰਟੈਂਟ ਦਊਂਗੇ।
ਹਾਂ, ਮੈਨੂੰ ਲੱਗਦਾ ਕਈ ਵਾਰੀ I don't know, mentally ਪਤਾ ਨਹੀਂ ਇਮੋਸ਼ਨਲੀ ਮੈਂ ਹੋ ਗਿਆ, ਲਾਈਕ ਹੁਣ ਜੇ ਨਵੇਂ ਆਨਾਂ ਮੈਨੂੰ ਫੋਲੋ ਕੀਤਾ ਜੇ ਕੀਤਾ,
ਹੂੰ
ਮੈਨੂੰ ਤਾਂ ਕਦੀ ਲਾਈਕ ਮੈਸੇਜ ਮੁਸ਼ ਮੈਂ ਤਾਂ ਕਰ ਰਿਹਾ, ਮੈਂ ਐਕਸਪੈਕਟ ਨਹੀਂ ਕਰਦਾ ਵੀ ਮੈਨੂੰ ਕੋਈ ਅਮਨ ਵੀ ਜਾ ਕੇ ਮੈਸੇਜ ਕਰੇ ਵੀ ਬਾਈ ਵਟਐਵਰ, ਪਰ ਉਹ ਭੁੱਲਣਾ ਵੀ ਨਹੀਂ ਚਾਹੀਦਾ।
ਹੂੰ ਹੂੰ ਜੀ ਜੀ
ਪਤਾ ਨਹੀਂ ਕਿਉਂਕਿ ਮੈਂ ਇਹੋ ਜਿਹਾ।
ਜੀ ਹੂੰ
ਹੁਣ ਆਪਾਂ ਬੈਕ ਚੱਲਦੇ ਹਾਂ ਬਾਈ ਹਰਜੀਤ ਨੂੰ, ਮੈਂ ਉਸਤਾਦ ਮੰਨਿਆ ਬੰਦੇ ਨੂੰ।
ਜੀ। ਤੁਹਾਨੂੰ ਹਰ ਰੋਜ਼ ਯਾਦ ਰਹਿੰਦੇ ਆ ਹਰਜੀਤ ਬਰਾੜ ਭਾਜੀ, ਡੇਲੀ ਯਾਦ ਕਰਦੇ ਹੋ?
ਮੈਂ ਕਹਿੰਦਾ ਇੱਕ ਦਿਨ ਨਹੀਂ ਜ਼ਿੰਦਗੀ 'ਚ ਲੰਘਿਆ ਜਿੱਥੇ ਮੈਂ ਕਹਿੰਦਾ ਬਾਈ ਡੇਲੀ ਜਿੱਥੇ ਮੈਂ ਬੰਦੇ ਨੂੰ ਯਾਦ ਨਹੀਂ ਕੀਤਾ। ਕਈ ਵਾਰੀ ਇਹ ਫੀਲ ਹੁੰਦਾ ਵੀ ਜੇ ਹੁੰਦਾ ਖਨੀ ਮੈਂ ਸੱਚੀ ਵਧੀਆ ਖੇਡਦਾ, ਬਟ ਉਹਦੇ ਨਾਂ 'ਤੇ ਵੀ ਮੈਂ ਮੈਂ ਜ਼ਿੰਦਗੀ 'ਚ ਇਹੀ ਜਿਵੇਂ ਕੋਸ਼ਿਸ਼ ਕੀਤੀ ਜਿੰਨਾ ਚਿਰ ਮੈਂ ਗਾਇਆ ਜਾਂ ਗਾਉਂਦਾ ਵੀ ਬਾਈ ਦਾ ਮੈਂ ਨਾਂ ਲੈਣਾ ਹੀ ਲੈਣਾ।
ਹੂੰ ਹੂੰ
ਇੱਕ ਵਾਰੀ ਮੈਨੂੰ ਕਿਸੇ ਨੇ ਕਹਿ ਵੀ ਦਿੱਤਾ ਬਾਈ ਤੂੰ ਵਾਰ ਵਾਰ ਇਹਦਾ ਨਾਂ ਪਾ ਦਿੰਦਾ। ਮੈਂ ਸੋਚਿਆ ਮੈਂ ਤਾਂ ਤੈਨੂੰ ਪਤਾ ਹੀ ਨਹੀਂ ਲੱਗਣਾ ਯਾਰ ਜਿੱਥੋਂ ਤੱਕ ਮੇਰੀ ਸੋਚ ਆ।
ਹੂੰ
ਇਹਦੇ ਕਰਕੇ ਮੈਂ ਜਿੱਥੇ ਕੁ ਤੱਕ ਹੈਗਾ, ਜਿੰਨਾ ਮੈਨੂੰ ਕਬੱਡੀ 'ਚੋਂ ਪਿਆਰ ਮਿਲਿਆ, ਮੈਨੂੰ ਪਤਾ ਉੱਦਾਂ ਮੈਂ ਡਰਾਮਾ ਜੋ ਮਰਜ਼ੀ ਕਰੀ ਜਾਵਾਂ ਵੀ ਮੈਂ ਬਹੁਤ ਤਕੜਾ ਸੀਗਾ।
ਹੂੰ
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਆਪਣੇ ਆਪ ਨੂੰ ਤਾਂ ਨਾ ਝੂਠ ਬੋਲੋ ਨਾ।
ਜੀ। ਹੂੰ
ਸੋ ਮੈਨੂੰ ਫੀਲ ਹੁੰਦਾ ਕਈ ਵਾਰੀ ਵੀ ਤੁਹਾਨੂੰ ਰਿਸਪੈਕਟ ਤੌਰ 'ਤੇ ਮਾੜਾ ਮੋਟਾ
ਹੂੰ
ਜਿੱਥੋਂ ਤੱਕ ਮੈਂ ਦੇਖਿਆ, I don't think ਹੈ ਨਹੀਂ।
ਮੈਂ ਮੈਂ ਜਿੰਨਾ ਕੁ ਸਮਝ ਪਾਇਆ ਭਾਜੀ, ਅਸੀਂ ਹੁਣ ਐਜ਼ ਅ ਯੰਗਸਟਰ ਅਸੀਂ ਜੋ ਜ਼ਿੰਦਗੀ ਚੱਲਦੀ ਹੈ ਨਾ, ਆਪਾਂ ਨੂੰ ਪਤਾ ਹੈ ਕੀ ਚੱਲਦਾ ਵਾ ਨਾ, ਤਾਮਜਾਮ ਮੋਹ ਮਾਇਆ, ਅਸੀਂ ਫਸੇ ਰਹਿਣਾ ਚਾਹੁੰਦੇ ਹਾਂ।
ਹੂੰ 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 ਹੂੰ
ਹੁਣ ਇੱਕ ਇੱਕ ਸਟੈਪ ਹੁੰਦਾ, ਮੈਂ ਵੀ ਅੱਜ ਕਹਾਂ ਮੋਹ ਮਾਇਆ ਜ਼ਿੰਦਗੀ ਦੀ ਪਰੇ ਹੋ ਜਾ ਯਾਰ, ਛੱਡ ਯਾਰ, ਕੀ ਕਰਨਾ ਯਾਰ, ਜਿੰਨੇ ਕੁ ਜਿੰਨੇ ਕੁ ਪੈਸੇ ਹੈਗੇ ਆ ਜ਼ਿੰਦਗੀ ਵਧੀਆ ਬਤੀਤ ਕਰਦੇ ਆ ਆਪਣੇ ਨਾਲ ਇਹ ਉਹ।
ਹੂੰ ਹੂੰ
ਤਾਂ ਮੈਨੂੰ ਲੱਗਦਾ ਮੋਹ ਮਾਇਆ 'ਚ ਵੀ ਫਸੇ ਰਹਿਣਾ ਚਾਹੀਦਾ ਹੁੰਦਾ ਕਈ ਵਾਰ ਜ਼ਿੰਦਗੀ 'ਚ। ਜਿਵੇਂ ਤੁਸੀਂ ਮੈਨੂੰ ਲੱਗਦੇ ਹੋ, ਤੁਸੀਂ ਨਿਕਲਦੇ ਜਾ ਰਹੇ ਹੋ ਯਾਰ, ਠੀਕ ਹੈ ਯਾਰ, ਓਕੇ ਆ, ਸਾਰਾ ਕੁਝ ਦੇਖ ਲਿਆ
That's it. ਮੈਨੂੰ ਲੱਗਦਾ ਇਹ ਆ ਕਿਉਂਕਿ ਜਦੋਂ ਪੈਸਾ ਵੀ ਕਿਸੇ ਹੱਦ ਤੱਕ ਦੇਖਿਆ, ਫੇਮ ਵੀ ਮਾੜਾ ਮੋਟਾ ਦੇਖਿਆ, ਕੱਪੜੇ ਪਾ ਕੇ ਦੇਖ ਲਏ, ਗੱਡੀਆਂ ਚਲਾ ਲਈਆਂ, ਘੜੀਆਂ ਵੀ ਪਾ ਲਈਆਂ,
ਜੀ, ਗੱਡੀਆਂ ਚਲਾ ਲਈਆਂ, ਹੂੰ
ਸਰੀਰ ਵੀ ਵਧੀਆ ਕੇਰਾਂ ਰੱਖਿਆ, ਅਪ ਐਂਡ ਡਾਊਨ ਚੱਲ ਹੁੰਦਾ ਰਹਿੰਦਾ।
ਜੀ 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 ਹੂੰ ਹੂੰ
ਇਹ ਨਹੀਂ ਕਹਿੰਦਾ ਵੀ ਬਸ ਹੁਣ ਬਸ ਵੀ ਬਹਿ ਜਾ ਚੌਂਕੜੀ ਮਾਰ ਕੇ, ਪਰ impress I can't be impressed. ਮੈਨੂੰ ਇੰਪ੍ਰੈਸ ਨਹੀਂ ਕਰ ਸਕਦਾ ਕੋਈ। ਜੇ ਮੈਂ ਹੁਣ ਬੈਠਾ ਮੈਨੂੰ ਲੱਗਦਾ ਹੋਵੇ ਆਪਣਾ ਲਿੰਕ ਚੱਲੂਗਾ ਕਿ ਤੂੰ ਮੈਨੂੰ ਬੰਦਾ ਵਧੀਆ ਲੱਗਿਆ ਇਹ ਮੈਂ, ਪਰ ਸਮਝਦਾ ਪਰ ਇਹ ਨਹੀਂ ਕਿਉਂਕਿ ਤੇਰਾ ਕੰਮ ਵਧੀਆ ਚੱਲ ਰਿਹਾ ਜਾਂ ਤੇਰੇ ਕੋਲ ਦੋ ਚਾਰ ਪੈਸੇ ਆ, ਹਾਂ, ਤੇ ਉਹ ਬੰਦੇ ਘੱਟ ਆ ਲਾਈਫ ਦੇ ਵਿੱਚ।
ਹੂੰ ਹੂੰ ਜੀ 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 ਮੈਂ ਸਮਝ ਗਿਆ ਵੀ ਬਾਹਰਲੀਆਂ ਚੀਜ਼ਾਂ ਤੋਂ ਨਹੀਂ। ਹੂੰ
ਤੇ ਇਹ ਜਦੋਂ ਤੁਸੀਂ ਬੰਦਾ ਡਾਊਨ ਹੁੰਦਾ ਥੋੜ੍ਹਾ, ਜਿਵੇਂ ਮੈਂ ਓਪਨ ਨਹੀਂ ਕਰ ਰਿਹਾ, ਮੈਂ I have been down ਹੈ ਨਾ, ਤੇ ਉਦੋਂ ਬੰਦਾ ਨੂੰ ਡਰ ਲੱਗਣ ਲੱਗ ਪੈਂਦਾ ਜਿਵੇਂ ਕਿਸੇ ਨੂੰ ਮਿਲ ਕੇ, ਤੇ ਇਕੱਲਾ ਖੁਸ਼ ਆ, ਤੇ ਉਹਦੇ ਵਿੱਚੋਂ ਸਟਰੈਂਥ ਵੀ ਬਹੁਤ ਮਿਲੀ ਮੈਨੂੰ ਇਕੱਲਾ ਰਹਿ ਕੇ।
ਹੂੰ ਹੂੰ ਹੂੰ
ਸੋ ਹੁਣ ਮੈਂ ਇਹ ਇਹ ਨਹੀਂ ਮੈਨੂੰ ਪਤਾ ਉਹ ਟੌਪਿਕ ਜਾ ਕਿੱਥੇ ਰਿਹਾ, ਬਟ
ਮੈਂ ਹਾਂ ਹਾਂ ਹਜੇ ਮੈਂ ਉਹ ਟ੍ਰੈਜੇਡੀ ਤੇ ਆਉਣਾ ਵਾ, ਬਟ ਉਸ ਤੋਂ ਪਹਿਲਾਂ ਮੇਰੇ ਦੋ ਸਵਾਲ ਨੇ।
ਹੂੰ ਹੂੰ
ਇੱਕ ਤਾਂ ਮੈਨੂੰ ਸਪਿਰਚੁਅਲ ਲੱਗਦੇ ਹੋ ਤੁਸੀਂ, ਜਦੋਂ ਆਏ ਵੀ ਤੁਹਾਡੇ ਮੋਬਾਈਲ ਫੋਨ ਤੇ ਨਾ ਪਾਠ ਚੱਲਦਾ ਸੀ ਜਾਂ ਕੀਰਤਨ ਚੱਲਦਾ ਪਿਆ ਸੀ, ਮੈਂ ਕਿਹਾ ਇਹ ਤਾਂ ਬੋਈ ਆ ਯਾਰ, ਇਹ ਤਾਂ ਇੰਗਲੈਂਡ ਦਾ।
ਹੂੰ ਹੂੰ ਹੂੰ
ਅਸੀਂ ਨਾ ਜੱਜ ਕਰਦੇ ਹੁੰਦੇ ਆ ਵੀ ਬਾਹਰ ਲਾਇਆ ਤਾਂ ਜੰਮੇ ਪਲੇ ਨੇ ਬਈ।
ਹੂੰ
ਮੈਨੂੰ ਬੜਾ ਵਧੀਆ ਲੱਗਿਆ ਭਾਜੀ ਉਹ।
ਨੋਟ ਕੀਤਾ ਮੈਨੂੰ ਪਤਾ ਨਹੀਂ ਲੱਗਿਆ ਚੱਕਰ ਵਧੇ।
ਮੈਂ ਹਰ ਚੀਜ਼ ਨੋਟਿਸ ਕਰਦਾ ਭਾਜੀ।
ਹਾਂ, ਪਰਮਾਤਮਾ ਦਾ ਨਾਂ ਤਾਂ ਸਾਰਾ ਕੁਛ ਹੈ ਬਾਬਾ। ਮੈਂ ਜਿੰਨਾ ਕੁਛ ਜ਼ਿੰਦਗੀ 'ਚ ਲੰਘਿਆ, ਸਾਰਿਆਂ ਕੋਲ ਸਟੋਰੀਆਂ, ਸਾਰਿਆਂ ਕੋਲ ਦੁੱਖ ਭਰੀਆਂ ਸਟੋਰੀਆਂ ਨੇ, ਸਾਰਿਆਂ ਕੋਲ ਤੈਨੂੰ ਪਤਾ ਹੀ ਆ, ਹੈਗੀਆਂ ਵੀ, ਪਰ ਮੈਨੂੰ ਆਪ ਲੱਗ ਮੈਨੂੰ ਆਪ ਲੱਗਦਾ ਆਈ ਬੀਨ ਥਰੂ ਅੱਲਾ, ਮੈਂ ਵੀ ਨਿਕਲ ਕੇ ਬਹੁਤ ਆ ਰਿਹਾ।
ਹੂੰ ਜੀ। ਹੂੰ ਹੂੰ ਵੀ ਜਿੱਥੋਂ ਨਿਕਲ ਕੇ ਆਏ ਹੋ ਬਈ।
ਹਾਂ, ਪਰ ਇੱਕ ਗੱਲ ਆ ਵੀ ਇੱਕ ਚੀਜ਼ ਤੇ ਨਹੀਂ ਮੈਂ ਟੁੱਟਿਆ, ਵੀ ਪਰਮਾਤਮਾ ਦਾ ਨਾਂ, ਵੀ ਜੋ ਕਰਦਾ ਵਧੀਆ ਹੀ ਕਰਦਾ।
ਹੂੰ।